ਸਵਾਗਤ ਹੈ ਜੀ ਹੁਸ਼ਿਆਰਪੁਰ ਨਿਊਜ਼ ਤੇ ਫੇਸਬੁੱਕ ਪੇਜ ਤੇ ਤੁਹਾਡਾ ਸਾਰਿਆਂ ਦਾ। ਤਾਂ ਮੈਂ ਚੇਤਨ ਕਸ਼ਯਪ ਅੱਜ ਇੱਕ ਵਾਰ ਮੁੜ ਤੋਂ ਲਾਈਵ ਹੋਏ ਆ। ਤਾਂ ਜਿਵੇਂ ਕਿ ਅੱਜ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਜਿਹੜਾ ਬਜਟ ਪਾਸ ਕੀਤਾ ਹੈ ਤੇ ਬਜਟ ਨੂੰ ਨਾਮ ਦਿੱਤਾ ਗਿਆ ਸੀ ਬਦਲਦਾ ਪੰਜਾਬ। ਸੋ ਬਦਲਦਾ ਪੰਜਾਬ ਬਜਟ ਪੇਸ਼ ਕੀਤਾ ਗਿਆ, ਪਰੰਤੂ ਸਾਡਾ ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਆਖਰ ਕਦੋਂ ਬਦਲੇਗਾ ਹੁਸ਼ਿਆਰਪੁਰ? ਕਿਉਂਕਿ ਇਹ ਟਾਈਟਲ ਮੈਂ ਇਸ ਕਰਕੇ ਦਿੱਤਾ ਹੈ ਕਿਉਂਕਿ ਹੁਸ਼ਿਆਰਪੁਰ ਹਲਕੇ ਦੀ ਗੱਲ ਕਰ ਲਈਏ, ਸ਼ਹਿਰ ਦੀ ਗੱਲ ਕਰ ਲਈਏ ਦਾ ਜਾਂ ਆਪਾਂ ਜ਼ਿਲ੍ਹੇ ਦੀ ਗੱਲ ਕਰ ਲਈਏ, ਖਾਸ ਕਰ ਚਲੋ ਅਸੀਂ ਇਸ ਵਕਤ ਲਾਈਵ ਹੈ ਜਿਹੜਾ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਚਲਾ ਰਹੇ ਹਾਂ ਤੇ ਹੁਸ਼ਿਆਰਪੁਰ ਸ਼ਹਿਰ ਦੀ ਗੱਲ ਕਰ ਲੈਂਦੇ ਹਾਂ ਕਿ ਜਿਸ ਤਰ੍ਹਾਂ ਦੇ ਹਾਲਾਤ ਦਿਨ ਪ੍ਰਤੀ ਦਿਨ ਬਣਦੇ ਜਾ ਰਹੇ ਨੇ ਤਾਂ ਉਸ ਤੋਂ ਇੰਜ ਜਾਪਦਾ ਹੈ ਕਿ ਹੁਸ਼ਿਆਰਪੁਰ ਸ਼ਹਿਰ ਵਿਕਾਸ ਵੱਲ ਘੱਟ ਤੇ ਵਿਨਾਸ਼ ਵੱਲ ਉਹ ਜ਼ਿਆਦਾ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਸੜਕਾਂ ਦੀ ਹਾਲਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਤਰਸਯੋਗ ਬਣੀ ਹੋਈ ਹੈ। ਚਾਹੇ ਆਪਾਂ ਇਸ ਵਕਤ ਜਿਸ ਮਾਰਗ ਤੇ ਅਸੀਂ ਸਫ਼ਰ ਕਰ ਰਹੇ ਹਾਂ ਹੁਸ਼ਿਆਰਪੁਰ ਜਲੰਧਰ ਮਾਰਗ ਹੈ, ਸਿੰਗੜੀ ਵਾਲਾ ਬਾਈਪਾਸ ਤੋਂ ਜਦੋਂ ਆਪਾਂ ਹੁਸ਼ਿਆਰਪੁਰ ਸ਼ਹਿਰ ਵੱਲ ਨੂੰ ਜਾਂਦੇ ਹਾਂ, ਹੁਸ਼ਿਆਰਪੁਰ ਦੇ ਅੰਦਰੂਨੀ ਇਲਾਕੇ ਨੂੰ ਆਪਾਂ ਜਾਂਦੇ ਹਾਂ, ਤਾਂ ਹੁਸ਼ਿਆਰਪੁਰ ਤੋਂ ਲੈ ਕੇ ਸਿੰਗੜੀ ਵਾਲਾ ਬਾਈਪਾਸ ਤੱਕ ਸੜਕ ਦੀ ਜਿਹੜੀ ਹਾਲਤ ਹੈ ਉਹ ਕਾਫੀ ਜ਼ਿਆਦਾ ਮਾੜੀ ਹੋਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੰਜਾਬ, ਮਾਫੀ ਚਾਹੁੰਦਾ, ਹੁਸ਼ਿਆਰਪੁਰ ਦੇ ਵਿੱਚ ਜਦੋਂ ਕੋਈ ਵੀ ਬੰਦਾ ਦਾਖਲ ਹੁੰਦਾ ਹੈ, ਹੌਲੀ ਰੱਖੋ ਗੱਡੀ ਹੌਲੀ, ਤੇ ਜਦੋਂ ਦਾਖਲ ਹੁੰਦਾ ਹੈ ਹੁਸ਼ਿਆਰਪੁਰ ਦੇ ਵਿੱਚ ਤਾਂ ਹੁਸ਼ਿਆਰਪੁਰ ਦੇ ਮੁੱਖ ਤੌਰ ਤੇ ਚਾਰ ਗੇਟ ਨੇ। ਹੁਣ ਜਦੋਂ ਦਸੂਹਾ ਤਰਫੋਂ ਕੋਈ ਆਉਂਦਾ ਹੈ, ਟਾਂਡਾ ਤਰਫੋਂ ਕੋਈ ਆਉਂਦਾ ਹੈ, ਸਿੰਗੜੀ ਵਾਲਾ ਬਾਈਪਾਸ ਤਰਫੋਂ ਕੋਈ ਆਉਂਦਾ ਹੈ ਜਾਂ ਫਗਵਾੜਾ ਬਾਈਪਾਸ ਵੱਲੋਂ ਆਉਂਦਾ, ਤਾਂ ਇਸ ਤੋਂ ਇਲਾਵਾ ਦੋ ਗੇਟ ਹੋਰ ਰੱਖ ਲਓ ਊਨਾ ਸਾਈਡ ਤੋਂ ਤੇ ਚੰਡੀਗੜ੍ਹ ਸਾਈਡ ਤੋਂ। ਤਾਂ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੀ ਮੁੱਖ ਚੌਂਕਾਂ ਦੀ ਹਾਲਤ ਹੈ ਉਹ ਕਾਫੀ ਜ਼ਿਆਦਾ ਜਿਹੜੀ ਉਹ ਗਰਕ ਚੁੱਕੀ ਹੈ ਤੇ ਇੰਨੀ ਕੋਈ ਜ਼ਿਆਦਾ ਉਹ ਹਾਲਤ ਗਰਕ ਚੁੱਕੀ ਹੈ ਜਿਨ੍ਹਾਂ ਨੂੰ ਅਸੀਂ ਚਾਹ ਕੇ ਵੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਕਿਉਂਕਿ ਵਿਸ਼ੇਸ਼ ਤੌਰ ਤੇ ਤੁਸੀਂ ਜਾਣਦੇ ਹੋ ਕਿ ਹੁਸ਼ਿਆਰਪੁਰ ਸਿੰਗੜੀ ਵਾਲਾ ਬਾਈਪਾਸ ਜਿਸ ਦੀ ਤਸਵੀਰ ਇੰਨੀ ਕੁ ਜ਼ਿਆਦਾ ਮਾੜੀ ਹੋ ਚੁੱਕੀ ਹੈ ਜਿਸ ਨੂੰ ਚਾਹ ਕੇ ਵੀ ਨਾ ਤਾਂ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਹਾਂ ਤੇ ਨਾ ਹੀ ਬਿਆਨ ਕਰਨ ਲਈ ਸਾਡੇ ਦੇ ਕੋਲ ਕੋਈ ਸ਼ਬਦ ਹੀ ਕੋਈ ਇਸ ਤਰ੍ਹਾਂ ਦਾ ਹੈ ਕਿ ਜਿਸ ਤੋਂ ਬਾਅਦ ਅਸੀਂ ਹੁਸ਼ਿਆਰਪੁਰ ਦੇ ਐਕਚੁਅਲ ਹਾਲਾਤਾਂ ਨੂੰ ਅਸੀਂ ਉਹਨਾਂ ਸ਼ਬਦਾਂ ਦੇ ਵਿੱਚ ਜਾਂ ਹੁਸ਼ਿਆਰਪੁਰ ਦੇ ਅਸੀਂ ਦਰਦ ਨੂੰ ਉਹਨਾਂ ਸ਼ਬਦਾਂ ਦੇ ਵਿੱਚ ਸਪਸ਼ਟ ਕਰ ਸਕੀਏ। ਤਾਂ ਸਮੇਂ-ਸਮੇਂ ਤੇ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਜਿਹੜੀ ਕਵਰੇਜ ਕੀਤੀ ਹੈ ਸਿੰਗੜੀ ਵਾਲਾ ਬਾਈਪਾਸ ਦੀ, ਤਾਂ ਉਸ ਤੋਂ ਬਾਅਦ ਸੜਕ ਤਾਂ ਚਲੋ ਨਹੀਂ ਖੈਰ ਨਹੀਂ ਬਣੀ ਹੈ, ਪਰੰਤੂ ਇੱਕ ਰਾਹਗੀਰਾਂ ਨੂੰ ਇੱਕ ਮਾੜੀ ਮੋਟੀ ਜਿਹੜੀ ਉਹ ਰਾਹਤ ਜ਼ਰੂਰ ਮਿਲੀ ਹੈ ਕਿ ਪ੍ਰਸ਼ਾਸਨ ਨੇ ਜਿਹੜਾ ਉਹ ਗਟਕਾ ਪਾ ਕੇ ਆ ਸੜਕ ਦਾ ਲੈਵਲ ਹੈ ਜਿਹੜਾ ਉਹ ਪੂਰਾ ਕਰ ਦਿੱਤਾ ਹੈ, ਬਰਾਬਰ ਕਰ ਦਿੱਤਾ ਹੈ। ਭਾਵ ਕਿ ਜਿਹੜੇ ਵੱਡੇ ਵੱਡੇ ਖੱਡੇ ਬਣੇ ਹੋਏ ਸੀ ਤਾਂ ਉਹਨਾਂ ਖੱਡਿਆਂ ਤੋਂ ਹੁਣ ਲੋਕਾਂ ਨੂੰ ਰਾਹਤ ਹੈ। ਤਾਂ ਹੁਣ ਵੀ ਇਹ ਤਸਵੀਰਾਂ ਅਸੀਂ ਤੁਹਾਨੂੰ ਹੁਸ਼ਿਆਰਪੁਰ ਸਿੰਗੜੇ ਵਾਲਾ ਬਾਈਪਾਸ ਤੋਂ ਹੁਸ਼ਿਆਰਪੁਰ ਸ਼ਹਿਰ ਵੱਲ ਦੀਆਂ ਦਿਖਾ ਰਹੇ ਹਾਂ। ਤਾਂ ਇਸ ਵਕਤ ਅਸੀਂ ਪਿੱਪਲਾਂ ਵਾਲਾ ਇਲਾਕੇ ਵਿਖੇ ਮੌਜੂਦ ਹਾਂ। ਤਾਂ ਮੁੱਖ ਮਾਰਗ ਹੈ ਇਹ ਵੀ ਹੁਸ਼ਿਆਰਪੁਰ ਦਾ, ਤੇ ਇਸ ਮੁੱਖ ਮਾਰਗ ਦੀ ਹਾਲਤ ਵੀ ਜਿਹੜੀ ਉਹ ਕਾਫੀ ਜ਼ਿਆਦਾ ਗਰਕਣੀ ਸ਼ੁਰੂ ਹੋ ਚੁੱਕੀ ਹੈ। ਹੋ ਸਕਦਾ ਹੈ ਕਿ ਲਾਈਵ ਦੇ ਵਿੱਚ ਸਾਫ਼ ਤਸਵੀਰਾਂ ਨਾ ਦਿਖਾਈ ਦਿੰਦੀਆਂ ਹੋਣਗੀਆਂ, ਪਰੰਤੂ ਜੇਕਰ ਤੁਹਾਨੂੰ ਮੈਂ ਅੱਖੀ ਡਿੱਠਾ ਨਜ਼ਾਰਾ ਇੱਥੋਂ ਦਾ ਦੱਸਾਂ ਤੇ ਸੜਕ ਦੀ ਹਾਲਤ ਕਾਫੀ ਜ਼ਿਆਦਾ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ। ਤਾਂ ਸੜਕ ਤੇ ਜਿਹੜੇ ਉਹ ਕਾਫੀ ਜ਼ਿਆਦਾ ਖੱਡੇ ਨੇ। ਤਾਂ ਇਸੇ ਕਰਕੇ ਮੇਰੇ ਵੱਲੋਂ ਇਹ ਟਾਈਟਲ ਦਿੱਤਾ ਗਿਆ ਹੈ, ਕਿਉਂਕਿ ਅਸੀਂ ਸਰਕਾਰ ਤੋਂ ਰੁਜ਼ਗਾਰ ਦੀ ਉਮੀਦ ਕੀ ਕਰਨੀ ਹੈ, ਅਸੀਂ ਹੁਸ਼ਿਆਰਪੁਰੀਆਂ ਨੇ ਸਰਕਾਰ ਤੋਂ ਡਿਵੈਲਪਮੈਂਟ ਦੀ ਭਾਵ ਵਿਕਾਸ ਦੀ ਉਮੀਦ ਕੀ ਕਰ ਰਹੀ ਹਾਂ। ਅਜੇ ਤੱਕ ਹੁਸ਼ਿਆਰਪੁਰ ਸ਼ਹਿਰ ਨੂੰ, ਹੁਸ਼ਿਆਰਪੁਰੀਆਂ ਨੂੰ ਆਪਣੀਆਂ ਮੁੱਢਲੀਆਂ ਹੀ ਸਹੂਲਤਾਂ ਜਿਹੜੀਆਂ ਉਹ ਨਸੀਬ ਨਹੀਂ ਹੋ ਰਹੀਆਂ, ਭਾਵ ਜਿਵੇਂ ਕਿ ਸੜਕਾਂ ਨਹੀਂ ਮਿਲ ਰਹੀਆਂ। ਜਿਵੇਂ ਕਿ ਆਪਾਂ ਹਰ ਵਾਰ ਦੱਸਦੇ ਹਾਂ ਕਿ ਟਾਂਡਾ ਤੋਂ ਲੈ ਕੇ ਗੜਸ਼ੰਕਰ ਤੱਕ ਸੜਕ ਦੇ ਹਾਲਾਤ ਆ ਜਿਹੜੇ ਉਹ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਨੇ। ਤਾਂ ਇਸੇ ਤਰ੍ਹਾਂ ਹੁਣ ਹੁਸ਼ਿਆਰਪੁਰ ਤੋਂ ਸਿੰਗੜੀ ਵਾਲਾ ਬਾਈਪਾਸ ਤੱਕ, ਨਸਰਾਲੇ ਤੱਕ ਸੜਕ ਹੈ ਜਿਹੜੀ ਉਹ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਹੈ। ਸਭ ਕੁਝ ਪਤਾ ਹੋਣ ਦੇ ਬਾਵਜੂਦ ਆਖਰਕਾਰ ਪ੍ਰਸ਼ਾਸਨ ਕਦੋਂ ਸਬਕ ਲਵੇਗਾ, ਪ੍ਰਸ਼ਾਸਨ ਕਦੋਂ ਕੁੰਭਕਰਨੀ ਨੀਂਦ ਤਿਆਗੇਗਾ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਲੋਕਾਂ ਨੂੰ ਚੈਨ ਮਿਲੇਗੀ? ਕਿਉਂਕਿ ਜਦੋਂ ਪ੍ਰਸ਼ਾਸਨ ਕੁੰਭਕਰਨੀ ਨੀਂਦ ਤੋਂ ਜਾਗੇਗਾ, ਉੱਠੇਗਾ, ਤਾਂ ਹੋ ਸਕਦਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਵਿਕਾਸ ਦੇ ਕੰਮ ਹੈ ਜਿਹੜੇ ਉਹ ਸ਼ੁਰੂ ਹੋ ਜਾਣ ਤੇ ਲੋਕਾਂ ਨੂੰ ਮਾੜੀ ਮੋਟੀ ਰਾਹਤ ਉਹ ਮਿਲ ਸਕੇ। ਤਾਂ ਅੱਜ ਪੰਜਾਬ ਸਰਕਾਰ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਕਿ ਆਪਣੇ ਆਪ ਨੂੰ ਪੰਜਾਬ ਦੀ ਸਭ ਤੋਂ ਵੱਡੀ ਹਿਤੈਸ਼ੀ ਦੱਸਦੀ ਹੈ, ਆਪਣੇ ਆਪ ਨੂੰ ਸਭ ਤੋਂ ਵੱਧ ਹਮਦਰਦ ਦੱਸਦੀ ਹੈ ਪੰਜਾਬ ਸੂਬੇ ਦਾ, ਵਾਅਦਾ ਕੀਤਾ ਸੀ ਪੰਜਾਬ ਨੂੰ ਅਸੀਂ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ, ਪੰਜਾਬ ਨੂੰ ਅਸੀਂ ਇਹ ਸੋਨੇ ਦੀ ਚਿੜੀ ਜਿਸ ਤਰ੍ਹਾਂ ਦੀ ਪਹਿਲਾਂ ਹੁੰਦੀ ਸੀ ਉਸ ਤਰ੍ਹਾਂ ਦੇ ਅਸੀਂ ਪੂਰਨਿਆਂ ਵੱਲ ਮੁੜ ਤੋਂ ਲਿਜਾਵਾਂਗੇ। ਪਰੰਤੂ ਕਿੰਨਾ ਕੁ ਪੰਜਾਬ ਰੰਗਲਾ ਹੋਇਆ, ਕਿੰਨਾ ਕੁ ਪੰਜਾਬ ਸੋਨੇ ਦੀ ਚਿੜੀ ਬਣਨ ਵੱਲ ਦੇ ਇਰਾਦਿਆਂ ਵੱਲ ਤੁਰਿਆ, ਇਹ ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਦਿਨ ਪ੍ਰਤੀ ਦਿਨ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਭਰ ਦੇ ਵਿੱਚ ਬਣਦੇ ਜਾ ਰਹੇ ਨੇ ਉਹ ਕਾਫੀ ਜ਼ਿਆਦਾ ਚਿੰਤਾਜਨਕ ਨੇ। ਚਾਹੇ ਕਾਨੂੰਨ ਵਿਵਸਥਾ ਨੂੰ ਲੈ ਕੇ ਆਪਾਂ ਗੱਲ ਕਰ ਲਈਏ, ਚਾਹੇ ਆਪਾਂ ਪੰਜਾਬ ਪੁਲਿਸ ਦੇ ਰਵੱਈਏ ਦੀ ਗੱਲ ਕਰ ਲਈਏ, ਤਾਂ ਹਰ ਪੱਖੋਂ ਜਿਹੜਾ ਪੰਜਾਬ ਹੈ ਇਸ ਵਕਤ ਉਹ ਪੂਰੀ ਤਰ੍ਹਾਂ ਦੇ ਨਾਲ ਇਹ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ। ਸੋ ਉਮੀਦ ਕਰਦੇ ਹਾਂ ਜਿਵੇਂ ਕਿ ਅੱਜ ਦੀ ਆਮ ਆਦਮੀ ਪਾਰਟੀ ਨੇ ਅੱਜ ਬਦਲਦਾ ਪੰਜਾਬ ਨਾਮ ਦਾ ਬਜਟ ਪੇਸ਼ ਕੀਤਾ ਹੈ, ਤਾਂ ਜ਼ਰੂਰ ਇਸ ਬਜਟ ਨੂੰ ਪੇਸ਼ ਕਰਨ ਤੋਂ ਬਾਅਦ ਹਾਲਾਤ ਹੈ ਜਿਹੜੇ ਉਹ ਹੁਸ਼ਿਆਰਪੁਰ ਦੇ ਬਦਲਣਗੇ।
ਕਿਉਂਕਿ ਪੰਜਾਬ ਦੀ ਉਮੀਦ ਕਰਦੇ ਹਾਂ ਅਸੀਂ ਤਾਂ ਕਿ ਪੰਜਾਬ ਦੇ ਹਾਲਾਤ ਬਦਲਣ, ਪਰੰਤੂ ਸ਼ੁਰੂਆਤ ਹੈ ਕਹਿੰਦੇ ਆਪਣੇ ਘਰ ਤੋਂ ਕਰਨੀ ਚਾਹੀਦੀ ਹੈ। ਤਾਂ ਸਾਡੀ ਮੰਗ ਵੀ ਇਹੀ ਹੈ ਕਿ ਸਾਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਹੁਸ਼ਿਆਰਪੁਰ ਦੀਆਂ ਸੜਕਾਂ ਤਾਂ ਹੁਸ਼ਿਆਰਪੁਰੀਆਂ ਦੇ ਲੇਖੇ ਲਾ ਦਿਓ, ਝੋਲੀ ਪਾ ਦਿਓ, ਕਿਉਂਕਿ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਇਹ ਲੀਡਰ ਆਪਸ ਦੇ ਵਿੱਚ ਲੜਦੇ ਨੇ, ਕਿਸ ਤਰ੍ਹਾਂ ਇੱਕ ਦੂਜੇ ਨਾਲ ਇਹ ਇੱਕ ਦੂਜੇ ਨੂੰ ਗਲੇ ਤੋਂ ਫੜਨ ਨੂੰ ਪੈਂਦੇ ਨੇ, ਪਰੰਤੂ ਜੇਕਰ ਆਪਾਂ ਚੱਜ ਦੀ ਗੱਲ ਕਰ ਲਈਏ ਵਿਕਾਸ ਕੰਮਾਂ ਨੂੰ ਲੈ ਕੇ ਤਾਂ ਕੋਈ ਨਹੀਂ ਕਰਦਾ। ਲੜਾਈਆਂ ਇਸੇ ਗੱਲ ਦੀਆਂ ਜੀ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਇੱਥੋਂ ਤੱਕ ਕਿ ਵਿਰੋਧੀ ਧਿਰ ਤਾਂ ਚਲੋ ਕਹਿੰਦਾ ਹੀ ਹੈ, ਝਾੜੂ ਵਾਲਿਆਂ ਦੇ ਕਈ ਆਪਣੇ ਲੀਡਰ ਆ ਜਿਹੜੇ ਉਹ ਆਖਦੇ ਰਹਿੰਦੇ ਨੇ ਸਪੀਕਰ ਸਾਹਿਬ ਸਾਨੂੰ ਬੋਲਣ ਦਾ ਤੁਸੀਂ ਸਮਾਂ ਨਹੀਂ ਦਿੰਦੇ। ਤਾਂ ਇੱਕ ਸੌ ਸਤਾਰਾਂ ਵਿਧਾਇਕਾਂ ਨੂੰ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਚਾਹੇ ਉਹ ਕਾਂਗਰਸ ਪਾਰਟੀ ਦੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨੇ, ਬਸਪਾ ਦੇ ਨੇ, ਭਾਜਪਾ ਦੇ ਨੇ, ਆਪਣੇ ਹਲਕੇ ਦੀ ਆਵਾਜ਼ ਜ਼ਰੂਰ ਬੁਲੰਦ ਕਰੋ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸਲ ਮਾਇਨਿਆਂ ਦੇ ਵਿੱਚ ਤੁਸੀਂ ਵਿਧਾਨ ਸਭਾ ਦੇ ਵਿੱਚ ਕਿੰਨੇ ਕੁ ਸੁਹਿਰਦ ਰਹਿੰਦੇ ਹੋ, ਵਿਧਾਨ ਸਭਾ ਦੇ ਵਿੱਚ ਕਿੰਨੇ ਕੁ ਮੁੱਦੇ ਤੁਸੀਂ ਆਪਣੇ ਹਲਕੇ ਨੂੰ ਲੈ ਕੇ ਚੱਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ।